ਮੋਹਾਲੀ ਪੁਲਿਸ ਨੂੰ ਉਸ ਵਕਤ ਸਭ ਤੋਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਉਹਨਾਂ ਕੋਲੋਂ ਕੀ ਕੁਝ ਹੋਇਆ ਬਰਾਮਦ, ਉਹ ਵੀ ਤੁਹਾਨੂੰ ਦਿਖਾਉਂਦੇ। ਉਸ ਤੋਂ ਪਹਿਲਾਂ ਲੈ ਚੱਲਦੇ ਹਾਂ ਥਾਣਾ ਬਿਲੋਂਗੀ ਵਿਖੇ, ਜਿੱਥੇ ਕਿ ਡੀਐਸਪੀ ਕਰਨ ਸੰਧੂ ਕੀ ਵੱਡੇ ਖੁਲਾਸੇ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਸਿੱਧੀਆਂ ਤਸਵੀਰਾਂ ਥਾਣਾ ਬਿਲੋਂਗੀ ਦੀਆਂ।
ਮਾਣਯੋਗ ਐਸਐਸਪੀ ਸਾਹਿਬ ਵੱਲੋਂ ਮੋਹਾਲੀ 'ਚ ਜਿਹੜੇ ਸਟਰੀਟ ਕ੍ਰਾਈਮ ਨੂੰ ਪ੍ਰੀਵੈਂਟ ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ 'ਚ ਥਾਣਾ ਬਿਲੋਂਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ, ਜਦੋਂ ਟੋਟਲ 4 ਜਿਹੜੇ ਸਨੈਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ 11 ਸਨੈਚ ਕੀਤੇ ਹੋਏ ਮੋਬਾਈਲ ਫੋਨ, ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆ ਉਹ ਬਰਾਮਦ ਕੀਤੇ ਗਏ। ਹੁਣ ਅਸੀਂ ਮਾਣਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ, ਤਾਂ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਦਾ ਪਤਾ ਕੀਤਾ ਜਾ ਸਕੇ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਟਰੇਸ ਕੀਤੀਆਂ ਜਾਣ। ਇਹਨਾਂ ਜਿਹੜੇ ਚਾਰ ਦੋਸ਼ੀ ਨੇ, ਇਹਨਾਂ ਦੀ ਉਮਰ 19 ਤੋਂ 25 ਸਾਲ ਦੇ ਦਰਮਿਆਨ ਆ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕੱਦਮੇ ਚੋਰੀ ਤੇ ਸਨੈਚਿੰਗ ਦੇ ਤੇ ਦੂਜੇ ਦੋਵਾਂ ਤੇ ਇੱਕ ਇੱਕ ਮੁਕੱਦਮਾ ਜਿਹੜਾ ਉਹ ਦਰਜ ਸੀ।